ਬਸ ਚੰਦ ਸਕਿੰਟਾਂ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਨਗਰ ਕੌਂਸਲ ਦੇ ਪ੍ਰਧਾਨ ਨਿੰਦਰਪਾਲ ਨਿੰਦਾ ਨੇ ਅੱਜ ਇੱਕ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਕਿਹਾ ਕਿ Faridkot ਦੇ ਵਿੱਚ ਬਹੁਤ ਸਾਰੀਆਂ ਥਾਵਾਂ, ਜਿਨ੍ਹਾਂ ਵਿੱਚ ਖਾਸ ਕਰਕੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਤੋਂ ਲੈ ਕੇ ਸਾਦਕ ਚੌਂਕ ਵੱਲ ਤੇ ਜਿੰਨੇ ਵੀ ਇਹ ਨਜਾਇਜ਼ ਕਬਜ਼ੇ ਹੋਏ ਆ, ਚਾਹੇ ਉਹ ਰੇਹੜੀਆਂ ਦਾ ਹੋਵੇ, ਚਾਹੇ ਦੁਕਾਨਾਂ ਪਾਈਆਂ ਜਾ ਰਹੀਆਂ ਹੋਣ, ਚਾਹੇ ਕੋਈ ਟਰਾਲੀਆਂ ਲਾ ਕੇ ਫੂਡ ਦਾ ਕੰਮ ਕਰ ਰਿਹਾ ਹੋਵੇ, ਇਹ ਸਾਰਿਆਂ ਦੇ ਪਿੱਛੇ ਉਹਨਾਂ ਕਿਹਾ ਕਿ ਸਿਆਸੀ ਆਗੂ ਆ, ਸਿਰਫ ਇੱਕ ਨਹੀਂ ਸਾਰੀਆਂ ਹੀ ਪਾਰਟੀਆਂ ਦੇ। ਉਹਨਾਂ ਕਿਹਾ ਕਿ ਉਹਨਾਂ ਦੀ ਸ਼ਹਿ ਤੇ ਇਹ ਸਾਰਾ ਕੁਝ ਹੋ ਰਿਹਾ ਹੈ, ਇਹ ਕਬਜ਼ੇ ਹੋ ਰਹੇ ਆ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਉਹਨਾਂ ਨੇ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਕਿ ਇਹ ਕਬਜ਼ੇ ਹਟਾਏ ਜਾਣ ਤੇ ਜਦੋਂ ਵੀ ਉਹ ਕਿਸੇ ਅਧਿਕਾਰੀ ਨੂੰ ਇਸ ਮਾਮਲੇ ਦੇ ਵਿੱਚ ਭੇਜਦੇ ਆ ਤਾਂ ਸਿਆਸੀ ਆਗੂ ਦਾ ਫੋਨ ਅਧਿਕਾਰੀਆਂ ਦੇ ਕੰਨ ਨਾਲ ਲਗਾ ਦਿੱਤਾ ਜਾਂਦਾ ਹੈ ਤੇ ਫਿਰ ਉਹ ਆਪਣੀ ਨੌਕਰੀ ਬਚਾਉਣ ਲਈ ਇਹ ਸਾਰਾ ਕੁਝ ਉਵੇਂ ਹੀ ਛੱਡ ਕੇ ਵਾਪਸ ਆ ਜਾਂਦੇ ਆ। ਉਹਨਾਂ ਕਿਹਾ ਕਿ ਕਬਜ਼ੇ ਛਡਾਉਣ ਲਈ ਹੁਣ ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਦਖਲ ਦੇਣ ਦੀ ਗੱਲ ਕੀਤੀ ਆ ਤਾਂ ਕਿ ਕਿਸੇ ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ੇ ਛੁਡਵਾਏ ਜਾ ਸਕਣ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਸਿਆਸੀ ਦਖਲ ਆ ਜਿਹੜਾ ਸਾਹਮਣੇ ਨਾ ਆ ਸਕੇ ਤੇ ਲੋਕਾਂ ਨੂੰ ਇਹਨਾਂ ਕਬਜ਼ਿਆਂ ਤੋਂ ਨਿਜਾਤ ਦਵਾਈ ਜਾ ਸਕੇ, ਤਾਂ ਕਿ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ, ਲੋਕ ਹਾਦਸਿਆਂ ਤੋਂ ਬਚ ਸਕਣ। ਆਓ ਸੁਣਦੇ ਹਾਂ ਕੀ ਕਹਿੰਦੇ ਨੇ, ਕਿਸ ਤਰ੍ਹਾਂ ਗੱਲ ਕਰਦੇ ਨੇ ਨਜਾਇਜ਼ ਕਬਜ਼ਿਆਂ ਬਾਰੇ, ਸਿਆਸੀ ਸ਼ਹਿ ਬਾਰੇ Faridkot ਨਗਰ ਕੌਂਸਲ ਦੇ ਪ੍ਰਧਾਨ ਨਿੰਦਰਪਾਲ ਨਿੰਦਾ।
ਹਾਲੀ ਸਾਹਿਬ, ਮੈਨੂੰ ਵੀ ਮਹਿਸੂਸ ਹੁੰਦਾ ਕਿ ਵੀ ਆਪਾਂ ਜੇ ਕਿਸੇ ਜ਼ਿੰਮੇਵਾਰ ਸੀਟ ਤੇ ਬੈਠੇ ਹਾਂ ਤੇ ਆਪਣਾ ਇੱਕ ਫਰਜ਼ ਬਣਦਾ ਵੀ ਜਿਹੜੇ ਨਜਾਇਜ਼ ਕਬਜ਼ੇ ਆ ਇਹਨੂੰ ਹਟਾਇਆ ਜਾਵੇ। ਪਰ ਇਹਦੇ 'ਚ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਜਿੰਨਾ ਚਿਰ ਫੋਰਸ ਜਾਂ ਡਿਊਟੀ ਅਫਸਰ ਨਹੀਂ ਲੱਗਦਾ। ਮੈਂ ਡੀਸੀ ਸਾਹਿਬਾਨ ਨੂੰ ਬੇਨਤੀ ਕੀਤੀ ਸੀ, ਰਿਟਰਨ ਚਿੱਠੀ ਕੱਢੀ ਸੀ, ਉਹਨਾਂ ਕੋਲੋਂ ਵਧੀਆ ਹੰਗਾਰਾ, ਹਾਂ ਪੱਖੀ ਹੰਗਾਰਾ ਆਇਆ ਉਹਨਾਂ ਕੋਲੋਂ। ਉਹਨਾਂ ਨੇ ਮੈਨੂੰ ਦਿੱਤਾ ਵੀ ਡਿਊਟੀ ਮੈਜਿਸਟਰੇਟ ਵੀ ਤੁਹਾਡੇ ਨਾਲ ਲੱਗੂਗਾ, ਫੋਰਸ ਵੀ ਤੁਹਾਨੂੰ ਦਿੱਤੀ ਜਾਊਗੀ। ਫਿਰ ਉਹ ਆਪਾਂ ਉਸੇ ਗੱਲ ਤੇ ਆਉਂਦੇ ਆ, ਕੋਈ ਅਫਸਰ ਸਾਹਿਬਾਨ ਪੱਕਾ ਨਾ ਹੋਣ ਕਰਕੇ ਅਗਲੇ ਅਗਲਾ ਕੋਈ ਵੀ ਆਪਦੇ ਤੇ ਗੱਲ ਨਹੀਂ ਲੈਣੀ ਚਾਹੁੰਦਾ। ਕੁਝ ਤਾਂ ਇਸ 'ਚ ਪੋਲੀਟੀਕਲ ਇਸ਼ੂ ਹੋ ਜਾਂਦੇ ਆ। ਤਕਰੀਬਨ ਕੋਈ ਰੇਹੜੀਆਂ ਲੱਗੀਆਂ ਜਾਂ ਹੋਰ ਕੋਈ ਵੀ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੈ, ਉਹ ਕਿਸੇ ਦੀ ਸ਼ਹਿ ਤੇ ਲੱਗਦਾ। ਕੋਈ ਵੀ ਸ਼ਹਿ ਤੇ ਹੁੰਦਾ, ਜਦੋਂ ਕੁਝ ਸਾਡੇ ਨਗਰ ਕੌਂਸਲ ਦੇ ਅਧਿਕਾਰੀ ਚੁਕਾਉਣ ਜਾਂਦੇ ਆ, ਉਦੋਂ ਉਹਨਾਂ ਦੇ ਕੰਨ ਨਾਲ ਫੋਨ ਲਾ ਦਿੱਤਾ ਜਾਂਦਾ ਤਾਂ ਉਹਨੂੰ ਧਮਕੀ ਦਿੱਤੀ ਜਾਂਦੀ ਵੀ ਆਹ ਹੋ ਜਾਊਗਾ, ਉਹ ਹੋ ਜਾਊਗਾ। ਕੋਈ ਵੀ ਆ, ਕਿਸੇ ਪਾਰਟੀ ਨਾਲ ਸੰਬੰਧਿਤ ਆ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦਾ, ਤਕਰੀਬਨ ਉੱਥੇ ਸਾਰੀਆਂ ਪਾਰਟੀਆਂ ਦੇ ਬੈਠੇ ਆ, ਉਹਨਾਂ ਨੂੰ ਸਿਆਸੀ ਸ਼ਹਿ ਹੈ। ਜਦੋਂ ਕਿਸੇ ਨੂੰ ਆਪਾਂ ਜਾਂਦੇ ਆ, ਉਦੋਂ ਨੂੰ ਅਗਲਾ ਫੋਨ ਮਿਲਾ ਕੇ ਉਹਦੇ ਮੁਲਾਜ਼ਮ ਦੇ ਕੰਨ ਨਾਲ ਲਾ ਦਿੰਦਾ। ਮੁਲਾਜ਼ਮ ਛੋਟੇ ਵਰਗ ਦੇ ਵਿਚਾਰੇ, ਜਾਂ ਕਲਰਕ ਜਾਂਦਾ ਜਾਂ ਕੋਈ ਸੈਂਟਰੀ ਇੰਸਪੈਕਟਰ ਲਾ ਦਿੰਦਾ, ਅਗਲੇ ਨੂੰ ਹਰੇਕ ਨੌਕਰੀ ਪਿਆਰੀ ਹੈ, ਅਗਲਾ ਡਰ ਕੇ ਉਸੇ ਚੀਜ਼ ਨੂੰ ਉੱਥੇ ਪੈਂਡਿੰਗ ਕਰਕੇ ਆ ਜਾਂਦਾ। ਉਹਨਾਂ ਨੇ ਮਤਲਬ ਕਿ ਜਿਹੜੇ ਜਿਵੇਂ ਆਮ ਆਪਾਂ ਗੁੰਡਾ ਰਾਜ ਕਹਿ ਦਿੰਦੇ ਜਾਂ ਗੱਲਬਾਤ ਸਿਸਟਮ, ਮੈਂ ਵੀ ਚਾਰ ਪੰਜ ਵਾਰੀ ਉਹਨਾਂ ਕੋਲ ਬੇਨਤੀ ਕਰਕੇ ਆਇਆ ਵੀ ਸਰ ਪਲੀਜ਼ ਆਪਦੀਆਂ ਰੇਹੜੀਆਂ ਲਾ ਲਓ, ਤੁਸੀਂ ਰੇਹੜੀਆਂ ਲਾ ਕੇ ਰੁਜ਼ਗਾਰ ਕਰੋ, ਰੁਜ਼ਗਾਰ ਨਾ ਆਪਦਾ ਗਵਾਓ, ਰੁਜ਼ਗਾਰ ਕਰੋ, ਪਰ ਇਹ ਤੇ ਨਜਾਇਜ਼ ਕਬਜ਼ੇ ਨਾ ਕੀਤੇ ਜਾਣ। ਉੱਥੇ ਪੱਕੇ ਕਬਜ਼ੇ ਹੋ ਚੁੱਕੇ, ਤੁਸੀਂ ਵੇਖਿਆ ਤਿੰਨਾਂ ਚਾਰਾਂ ਨੇ ਤਾਂ ਪੱਕੀਆਂ ਟਰਾਲੀਆਂ ਹੀ ਲਾਤੀਆਂ ਬਣਾ ਕੇ ਉੱਥੇ। ਜਿਹੜੇ ਬੰਦੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਸੱਤਰ ਸੱਤਰ ਹਜ਼ਾਰ ਰੁਪਇਆ ਕਿਰਾਇਆ ਭਰਦੇ ਆ, ਕਿਰਾਇਆ ਭਰ ਕੇ ਉਹਨਾਂ ਨੇ ਕਈ ਲਈਆਂ ਆਪਦੀਆਂ ਫਰੈਂਚਾਈਜ਼ ਲਈਆਂ ਵੀਆਂ, ਉਹ ਰੋਟੀ ਤੋਂ ਬੇਰੁਜ਼ਗਾਰ ਹੋਏ ਆ, ਉਹ ਸਾਡੇ ਕੋਲ ਵੀ ਆ ਕੇ ਗਏ ਆ ਉੱਥੇ ਵੀ ਪਲੀਜ਼ ਇਹਨਾਂ ਨੂੰ ਹਟਾਇਆ ਜਾਵੇ। ਪਰ ਉਹੀ ਤੁਹਾਨੂੰ ਬੇਨਤੀ ਕਰਦਾ ਵੀ ਪੋਲੀਟੀਕਲ ਇਸ਼ੂ ਹੋਣ ਕਰਕੇ ਜਾਂ ਕੋਈ ਅਫਸਰ ਸਾਹਿਬਾਨ ਪੱਕਾ ਨਾ ਬਹਿਣ ਕਰਕੇ ਡੀਸੀ ਸਾਹਿਬ ਵੀ ਇਹਦੇ ਵਿੱਚ ਵਿੱਚ ਹਾਂ ਪੱਖੀ ਹੁੰਗਾਰਾ ਦੇ ਰਹੇ ਵੀ ਇਹਨੂੰ ਚੁਕਾਇਆ ਜਾਵੇ। ਮੇਰੇ ਨਾਲ ਡੀ ਸਾਹਿਬ ਇੱਕ ਦੋ ਵਾਰੀ ਬੇਨਤੀ ਹੋਈ ਹੈ, ਮੀਟਿੰਗ ਹੋਈ ਹੈ, ਉਹਨਾਂ ਨੇ ਵੀ ਕਿਹਾ ਸਾਨੂੰ। ਉਹਨਾਂ ਨੇ ਪਿੱਛੇ ਜੇ ਕੀਤਾ ਸੀਗਾ, ਈਓ ਸਾਹਿਬ ਸਾਡੇ ਗਏ ਸੀ ਉਹਨਾਂ ਕੋਲੇ, ਉਹਨਾਂ ਨੇ ਤਹਿਸੀਲਦਾਰ ਦੀ ਡਿਊਟੀ ਜਾਂ ਐਸਡੀਐਮ ਦੀ ਡਿਊਟੀ ਲਾ ਕੇ ਨਾਲ ਫੋਰਸ ਵਾਸਤੇ ਕਿਹਾ ਸੀ, ਪਰ ਉਹ ਬੇਨਤੀ ਹੈ ਵੀ ਅਫਸਰ ਸਾਹਿਬਾਨ ਪੱਕਾ ਨਾ ਹੋਣ ਕਰਕੇ ਪੰਜ ਸੱਤ ਦਿਨ ਈਓ ਸਾਹਿਬ ਛੁੱਟੀ ਤੇ ਜਾ ਵੜੇ, ਉਹ ਕੰਮ ਫਿਰ ਪੈਂਡਿੰਗ ਪੈ ਗਿਆ।
ਹਾਲੀ ਸਾਹਿਬ, ਟ੍ਰੈਫਿਕ ਦੀ ਬਹੁਤ ਮਾੜੀ ਹਾਲਤ ਹੈ। ਅ ਇੱਧਰ ਐਮਰਜੈਂਸੀ ਦਾ ਓਪੀਡੀ ਗੇਟ ਹੈ, ਇੱਥੇ ਡਾਕਟਰਾਂ ਨੂੰ ਚੌਵੀ ਘੰਟੇ ਸਰਵਿਸ ਦੇਣੀ ਪੈਂਦੀ ਹੈ। ਕੈਂਪਸ ਇੱਥੋਂ ਦੋ ਤਿੰਨ ਕਿਲੋਮੀਟਰ ਹੈ। ਉਹ ਰਾਤ ਬਰਾਤੇ ਵੀ ਜਾਂ ਜਦੋਂ ਓਪੀਡੀ ਦਾ ਟਾਈਮ ਹੁੰਦਾ, ਇੱਥੋਂ ਗੱਡੀਆਂ ਨਿਕਲਦੀਆਂ ਤਾਂ ਅਕਸਰ ਐਕਸੀਡੈਂਟ ਹੁੰਦੇ ਰਹਿੰਦੇ ਆ। ਬਾਕੀ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਸੜਕ ਦੇ ਪਾਸੇ ਸਾਰਾ ਜਾਮ ਘਟ ਲੱਗਿਆ ਹੋਇਆ ਹੈ। ਇਹ ਆਏ ਦਿਨ ਇਸ ਦੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ ਹੈਗਾ।
ਕੀ ਕਾਰਨ ਕੀ ਹੈ ਟ੍ਰੈਫਿਕ ਜਾਮ ਹੋਣ ਦਾ? ਐਂਬੂਲੈਂਸ ਵੀ ਕਿਤੇ ਫਸ ਜਾਂਦੀ ਹੈ ਜਾਮ?
ਐਂਬੂਲੈਂਸਾਂ ਇੱਥੇ ਫਸੀਆਂ ਰਹਿੰਦੀਆਂ ਜੀ। ਇੱਥੋਂ ਗੁਰੂ ਸਾਹਿਬ ਜਲਾਲਾਬਾਦ ਹਸਪੀਟਲ ਤੋਂ ਜਿਹੜੇ ਪੇਸ਼ੈਂਟ ਅਬੋਹਰ ਤੋਂ ਰੈਫਰ ਹੋ ਕੇ ਆਉਂਦੇ ਆ, ਉਹ ਵੀ ਐਂਬੂਲੈਂਸਾਂ ਇੱਥੇ ਫਸ ਜਾਂਦੀਆਂ। ਗੇਟ ਛੋਟਾ ਹੈ ਜੀ। ਇਹਦੇ ਬਹੁਤ ਵਾਰੀ ਬੇਨਤੀ ਕਰ ਚੁੱਕੇ ਆ, ਮੀਡੀਆ ਦੇ ਵਿੱਚ ਵੀ ਖਬਰਾਂ ਲੱਗ ਚੁੱਕੀਆਂ, ਲੇਕਿਨ ਇਹਦੇ ਬਾਰੇ ਕੋਈ ਵੀ ਅੱਜ ਤੱਕ ਸੁਣਵਾਈ ਨਹੀਂ ਹੋਈ ਜੀ। ਓਪੀਡੀ ਦੇ ਵਿੱਚ ਦੋ ਹਜ਼ਾਰ ਬੰਦੇ ਦਾ ਇਕੱਠ ਹੋ ਜਾਂਦਾ ਜੀ ਤੇ ਵਹੀਕਲ ਇੱਥੇ ਬਹੁਤ ਹੋ ਜਾਂਦੇ ਆ ਜੀ। ਤੁਸੀਂ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਦੇਖੋ ਵੀ ਇੱਥੇ ਸਕੂਟਰ, ਮੋਟਰਸਾਈਕਲ, ਕਾਰਾਂ ਫਸੀਆਂ, ਤੁਹਾਨੂੰ ਆਮ ਹੀ ਜਾਮ ਮਿਲੂਗਾ ਜੀ। ਕਬਜ਼ਾ ਹੋਇਆ ਵਾ, ਉਹਦੇ ਨਾਲ ਚਾਰ ਪੰਜ ਫੁੱਟ ਜਗ੍ਹਾ ਰਹਿ ਜਾਂਦੀ ਹੈ ਜੀ। ਸੜਕ ਤੇ ਰੋਕ ਕੇ ਗੱਡੀ ਕੋਈ ਖਾਣ ਲਈ, ਕੋਈ ਆਪਣਾ ਫਰੂਟ ਲੈਣ ਲਈ ਉਹ ਜਦੋਂ ਆਉਂਦਾ ਤੇ ਉਹ ਫਿਰ ਉਹ ਗੱਡੀ ਖੜੀ ਹੁੰਦੀ ਆ। ਹਾਦਸੇ ਹੋਏ ਆ ਫਰੂਟ ਵਾਲੀਆਂ ਦੁਕਾਨਾਂ ਦੇ ਕੋਲੇ, ਉੱਥੇ ਡੈਥ ਵੀ ਹੋਈਆਂ ਇੱਕ ਦੋ। ਤੇ ਇਹ ਇਹ ਸਮੱਸਿਆ ਦਾ ਹੱਲ ਤਾਂ ਫਿਰ ਪ੍ਰਸ਼ਾਸਨ ਨੂੰ ਹੀ ਦੇਖਣਾ ਪਏਗਾ, ਸਰਕਾਰ ਇਸ ਵੱਲ ਧਿਆਨ ਦੇਵੇ ਜੀ, ਬਹੁਤ ਜ਼ਰੂਰੀ ਹੈ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।